ਉਹ ਕੌਣ ਹੈ ਵੇ? ਸਾਡੇ ਉੱਪਰ, ਸਾਡੇ ਉੱਪਰ। ਤੂੰ ਸਾਨੂੰ ਮਾਰਦੇ ਸੀ। ਗੋਲੀ ਮਾਰ, ਗੋਲੀ ਮਾਰ। ਸਾਲੀ ਜਾਤ ਗਾਲਾਂ ਕਰਦੇ ਆ, ਆਹ ਕਰਦੇ ਗਾਲਾਂ, ਆਹ ਗਾਲਾਂ ਕਰਦੇ ਦੋਨੇ। ਵੇਖੋ।
ਜਾਤ ਕੌਣ ਹੈ?
ਬੰਦ ਕਰ ਦਿਓ। ਤੂੰ ਕੌਣ ਹੈ?
ਜਾਤਾਂ ਪੱਕਾ ਪਰਖਦਾ ਕੀ ਮਤਲਬ ਤੇਰਾ?
ਤੁਸੀਂ ਗਲ ਪੈਂਦੇ ਆ, ਤੁਸੀਂ ਛਿੱਤਰ ਮਾਰੋਗੇ, ਕੀ ਮਾਰੋਗੇ ਤੁਸੀਂ?
ਤੁਹਾਡੇ ਮੁਲਾਜ਼ਮ ਨੇ, ਇਹਦੇ ਬਣਦੀ ਕਾਰਵਾਈ ਕਰੋ ਜਾਤ ਦੀ। ਜਾਤ ਦਾ ਪਰਚਾ ਕਰੋ ਇਹਦੇ ਬਣਦਾ।
ਉਹ ਤੇਰੇ ਤੇ ਮੈਂ ਦਾ ਚੱਕ ਡੰਡਾ।
ਕਰਾਵਾਂਗੇ ਤੇਰੇ ਤੇ, ਬੜਾ ਕੀ ਫਿਰਦੇ? ਕਰਾਵਾਂਗੇ ਪਰਚਾ ਤੇਰੇ ਤੇ।
ਵਾਲੇ ਦਾ ਨੰਬਰ ਲਿਖ ਕੇ ਦਿੰਦੇ ਆ ਇਹ ਬੰਦੇ।
ਕਰਾਵਾਂਗੇ ਪਰਚਾ ਤੇਰੇ ਤੇ ਅਸੀਂ ਜਾਤ ਦਾ। ਜਾਤ ਕੌਣ ਹੁੰਦੀ ਹੈ?
ਜਾਤ ਪਾਤ ਦਾ ਅੱਗੋਂ ਜਾਤ ਪਾਤ ਪਰਖਦੇ ਸਾਡੀ।
ਹਾਂਜੀ, ਪੱਤਰਕਾਰ ਹੈ ਨਾ। ਸਰ, ਅਸੀਂ ਆਏ ਸੀ ਆਪਦੇ ਕੰਮ ਆ, ਆਹ ਬੰਦਿਆਂ ਵਾਲੇ ਕੰਮ ਆ, ਠੀਕ ਆ। ਪੂਰਾ 2 ਘੰਟੇ ਹੋ ਗਏ ਇਸ ਗੱਲ ਤੇ ਸਾਨੂੰ। ਅਫਸਰਸ਼ਾਹੀ ਤੇ ਕੋਈ ਦਬਾਅ ਪਾ ਕੇ ਰੱਬ ਇਹਨਾਂ ਨਾਲ ਲੜਾਈ ਝਗੜੇ ਕਰੀ ਜਾਂਦੇ ਆ, ਖੱਜਲ ਸਾਡੇ ਵਰਗੇ ਬੰਦੇ ਅੱਡ ਹੋਈ ਜਾਂਦੇ ਆ, ਠੀਕ ਆ। ਬਾਕੀ ਇਹਨਾਂ ਨਾਲ ਬਦਸਲੂਕੀ ਕਰਦੇ ਆ ਕੇ ਅਫਸਰਾਂ ਨਾਲ, ਸਾਡੇ ਵਰਗੇ ਬੰਦੇ ਦਾ ਕੀ ਕਸੂਰ ਆ, ਤੁਸੀਂ ਦੱਸੋ। ਆ ਦੱਸ ਵੀ ਮੈਂਬਰਾ, ਕੀ ਕੰਮ ਆਏ ਸੀ ਆਪਾਂ?
ਨਹੀਂ, ਆਪਾਂ ਤੇ ਪੈਸਿਆਂ ਦੇ ਬਾਰੇ 'ਚ ਪੁੱਛਣਾ ਹੈ ਵੀ ਕਿੰਨੇ ਕੁ ਦਿਨਾਂ 'ਚ ਪੈ ਜਾਣਗੇ। ਇਹ ਆਂਹਦੇ ਵੀ ਇਹਨਾਂ ਨੇ ਸੱਦੇ ਆ, ਸਾਨੂੰ ਕੋਈ ਨਹੀਂ ਸੱਦਿਆ ਇਹਨਾਂ ਨੇ।
ਇਹ ਉਹਦਾ ਭਰਾ ਜੀ ਸ਼ਮਿੰਦਰ ਸਿੰਘ ਖੁੱਡੀਆਂ ਦਾ, ਇਹ ਉਹਦੇ ਹੱਥ
ਸਾਡੇ ਨਾਲ, ਇੱਕ ਮਿੰਟ, ਆਹ ਬੰਦੇ ਨੂੰ ਪੁੱਛੋ, ਆਹ ਬੰਦੇ ਨੂੰ ਪੁੱਛੋ, ਆਹ ਬੰਦਾ
ਇਹਨਾਂ ਨੇ ਸਿਖਾਇਆ
ਹੱਕ ਵਾਲੀ ਗੱਲ ਨਹੀਂ ਬਾਪੂ ਜੀ, ਇਹ ਗੱਲ ਕੰਮ ਹੀ ਆਇਆ।
ਇਹ ਸ਼ਮਿੰਦਰ ਦੇ
ਉਹ ਸਿਖਾਉਂਦੇ ਅਸੀਂ ਕਿਹੜਾ ਕੋਈ ਲੈਣਾ ਬਾਪੂ ਜੀ।
ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਬਲਾਕ ਲੰਬੀ ਦਾ ਬਲਾਕ ਸਕੱਤਰ ਰਾਮਪਾਲ ਗੱਗੜ ਜੀ।
ਜੀ, ਕੀ ਹੋਇਆ ਕੀ ਹੈ?
ਅੱਜ ਅਸੀਂ ਪਿੰਡ ਸਿੰਘੇ ਵਾਲੇ ਫਤੂਹੀ ਵਾਲੇ ਦੀ, ਜੋ ਕਿ PMAY ਦੇ ਅਧੀਨ 1,20,000 ਰੁਪਏ ਵਾਲੇ ਚੈੱਕ ਆਉਂਦੇ ਆ, ਉਹ ਮੰਨ ਲਓ ਗੁਰਪ੍ਰੀਤ ਸਿੰਘ ਸਨ ਆਫ ਸੁਖਦੇਵ ਸਿੰਘ, ਅਮਰ ਸਿੰਘ, ਮੁਖਤਿਆਰ ਸਿੰਘ, ਸੰਦੀਪ ਕੌਰ ਤੇ ਮਨਜੀਤ ਸਿੰਘ। ਇਹਨਾਂ ਦੇ ਮੰਨ ਲਓ 4-4 ਮਹੀਨੇ ਹੋਏ ਜੀ ਫੋਟੋਆਂ ਕਰੀਆਂ ਨੂੰ ਮਕਾਨਾਂ ਨੂੰ, ਪਰ ਹਜੇ ਤੱਕ ਕਿਸ਼ਤਾਂ ਨਹੀਂ ਪਾਈਆਂ। ਕਿਸ਼ਤਾਂ ਪਵਾਉਣ ਦੇ ਸੰਬੰਧ ਚ ਅਸੀਂ ਇੱਥੇ BDO ਦਫ਼ਤਰ ਆਏ ਸੀ। ਉਹ ਸਾਡੇ ਤੇ ਦੋਸ਼ ਇਹ ਲਾਏ ਰਹੇ ਆ ਜੀ ਕਿ ਅਸੀਂ ਇਹਨਾਂ ਨੂੰ ਗਾਲਾਂ ਕੱਢੀਆਂ, ਪਰ ਤੁਸੀਂ ਇੱਥੋਂ ਦੇ ਕੈਮਰੇ ਚੈੱਕ ਕਰ ਸਕਦੇ ਹੋ, ਕਿਉਂਕਿ ਦਫ਼ਤਰ ਦੇ ਵਿੱਚ ਕੈਮਰੇ ਲੱਗੇ ਹੋਏ ਆ। ਬਾਹਰ ਆ ਕੇ ਇਹਨਾਂ ਨੇ, ਜਦੋਂ ਮੈਂ ਵੀਡੀਓ ਬਣਾਉਣ ਲੱਗ ਗਿਆ ਜੀ, ਇਹਨਾਂ ਨੇ ਮੇਰਾ ਮੋਬਾਈਲ ਖੋਹ ਲਿਆ ਤੇ ਤੁਸੀਂ ਇਹਨਾਂ ਦੀ ਵੀਡੀਓ, ਕੈਮਰੇ ਚੈੱਕ ਕਰ ਸਕਦੇ ਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਧੱਕਾ ਮਾਰਿਆ।
ਤਾਂ ਕੀ ਧੱਕਾ ਮਾਰਿਆ ਕੀ ਪਤਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਦਾ ਰਹਿਣ ਵਾਲਾ?
ਸਿੰਘੀ ਵਾਲੇ ਦਾ ਜੀ।
ਅੱਛਾ, ਕੀ ਹੋਇਆ ਕੀ ਸੀ, ਤੁਸੀਂ ਦਫ਼ਤਰ ਆਏ ਸੀ?
ਦਫ਼ਤਰ ਆਏ ਸੀਗੇ ਜੀ, ਮੰਨ ਲਓ 4 ਮਹੀਨੇ ਹੋ ਗਏ। ਤੇ ਮੰਨ ਲਓ ਮੈਂ ਆਪਦੀਆਂ ਭੈਣਾਂ ਮੇਰੇ ਚਾਰ ਆ, ਉਹਨਾਂ ਨੇ ਮੰਨ ਲਓ ਸਾਡੇ ਜਾਂ ਮਕਾਨ ਡਿੱਗਿਆ ਪਿਆ ਸੀਗਾ, ਮੈਂ ਉਹਨੂੰ ਢਾਹ ਕੇ ਇਹਨਾਂ ਨੇ 30,000 ਰੁਪਈਆ ਆਉਂਦਾ ਜਿਹੜਾ ਪਹਿਲੀ ਕਿਸ਼ਤ ਉਹ ਦੇਤੀ ਸੀਗੀ। ਉਹ ਮੈਂ ਆਪਦੀਆਂ ਕੁਛ ਛੱਤਾਂ ਮੰਨ ਲਓ ਭੈਣਾਂ ਤੋਂ ਫੜ ਫੜਾ ਕੇ ਪੈਸੇ ਛੱਤ ਪਾ ਲਈ। ਹੁਣ ਮੰਨ ਲਓ ਦੂਜੀ ਕਿਸ਼ਤ ਹੈ ਜਿਹੜੀ, ਉਹ ਨਹੀਂ ਪਾ ਰਹੇ, 4 ਮਹੀਨੇ ਹੋ ਗਏ ਸਾਨੂੰ ਗੇੜੇ ਮਾਰਦੇ ਨੂੰ ਇੱਥੇ। ਤੇ ਮੰਨ ਲਓ ਜਥੇਬੰਦੀ ਆਈ ਸੀ ਨਾਲ, ਤੇ ਇਹਨਾਂ ਨੂੰ ਐਵੇਂ ਨਜਾਇਜ਼ ਇਹਨਾਂ ਤੇ ਦੋਸ਼ ਲਾਇਆ ਵੀ ਤੁਸੀਂ ਗਾਲਾਂ ਕੱਢਦੇ ਆ ਜਾਂ ਐਂ ਬੋਲਦੇ ਆ, ਪਰ ਇਹ ਕੁਝ ਵੀ ਨਹੀਂ ਬੋਲੇ। ਆਹ ਮਸਲਾ ਸੀ।
ਅੱਛਾ, ਹੱਥਾਪਾਈ ਹੋਈ ਹੈ?
ਹਾਂਜੀ।
ਹੱਥਾਪਾਈ ਹੋਈ ਹੈ?
ਇਹਨਾਂ ਨੇ ਧੱਕਾ ਮਾਰਿਆ ਜੀ, ਉਹਨਾਂ ਨੇ ਮਾਰਿਆ, ਇਹਨਾਂ ਨੇ ਕੁਝ ਵੀ ਨਹੀਂ ਹੱਥਾਪਾਈ ਹੋਈ।
ਉਹਨਾਂ ਨੇ ਮਾਰਿਆ?
ਉਹਨਾਂ ਨੇ ਮਾਰਿਆ ਜੀ ਰਾਮਪਾਲ ਨੂੰ।
ਅੱਛਾ।
ਹਾਂਜੀ, ਮੋਬਾਈਲ ਖੋਹ ਲਿਆ ਜੀ ਰਾਮਪਾਲ ਦਾ।
ਮੋਬਾਈਲ ਖੋਲਿਆ?
ਹਾਂਜੀ, ਮੋਬਾਈਲ ਖੋਹ ਲਿਆ।
ਫਿਰ ਕੀ ਲੱਗਦਾ, ਕਾਰਨ ਕੀ ਲੱਗਦੇ ਆ?
ਹਾਂਜੀ।
ਕਾਰਨ ਕੀ ਲੱਗਦੇ ਆ?
ਕਾਰਨ ਸਾਡੇ ਨਾਲ ਧੱਕਾ ਹੋ ਰਿਹਾ ਜੀ, ਅਫਸਰਸ਼ਾਹੀ ਧੱਕਾ ਕਰੀ ਜਾਂਦੀ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਸੀ ਉੱਥੇ ਜਦ ਤੁਸੀਂ ਅੰਦਰ ਗਏ? ਕੋਈ ਨੰਬਰ ਦਾ ਵੀ ਕੀ ਰੌਲਾ?
ਨੰਬਰ।
ਤੇ ਮੈਂ ਬਤੌਰ ਬੀਐਫਟੀ ਮਗਨਰੇਗਾ ਦੇ ਵਿੱਚ ਕੰਮ ਕਰਦਾ ਜੀ, ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਲੰਬੀ। ਤੇ ਅੱਜ ਮੈਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਆਪਣਾ ਕੰਮ ਕਰ ਰਿਹਾ ਸੀਗਾ, ਤੇ ਜਿਸ ਦੌਰਾਨ ਇੱਕ ਤਾਂ ਸੀ ਗੱਗੜ ਤੋਂ ਰਾਮਪਾਲ ਸਿੰਘ ਅਤੇ ਇੱਕ ਸਿੰਘੇ ਵਾਲੇ ਤੋਂ ਲਵਲੀ ਸਿੰਘ ਤੇ ਤਿੰਨ ਚਾਰ ਬੰਦੇ ਉਹਦੇ ਨਾਲ ਹੋਰ ਸੀਗੇ, ਜੋ ਕਿ ਆ ਕੇ ਮੇਰੇ ਨਜਾਇਜ਼ ਗਲ ਪੈ ਗਏ ਤੇ ਮੇਰੇ ਨਾਲ ਗਾਲੀ ਗਲੋਚ ਕਰਨ ਲੱਗੇ ਤੇ ਹੱਥੋਂ ਪਾਈ ਵੀ ਕੀਤੀ ਜੀ ਮੇਰੇ ਨਾਲ। ਤੇ
ਕਿਸ ਵਜ੍ਹਾ ਦੇ ਨਾਲ ਹੱਥੋਂ ਪਾਈ ਕੀਤੀ?
ਹਾਂਜੀ।
ਕਿਸ ਵਜ੍ਹਾ ਦੇ ਨਾਲ ਹੱਥੋਂ ਪਾਈ ਕੀਤੀ?
ਕੋਈ ਸੀਗਾ ਜੀ ਉਹਨਾਂ ਦੇ ਪਿੰਡਾਂ ਦੀਆਂ ਕੋਈ ਪੇਮੈਂਟਾਂ ਦਾ ਸੀਗਾ ਰੌਲਾ ਜੀ, ਜਿਸ ਕਰਕੇ ਮਤਲਬ ਵੀ ਉਹ ਮੇਰੇ ਨਾਲ ਮਤਲਬ ਆ ਕੇ ਉਲਝ ਗਏ ਜੀ। ਤੇ ਇਸ ਕਰਕੇ ਜੀ ਮੈਂ ਆਪਣੀ ਜੋ ਵੀ ਮੇਰੀ ਮਤਲਬ ਵੀ ਉਹ ਸੀਗੀ, ਮੈਂ ਆਪਣੇ ਬੀਡੀਪੀਓ ਸਾਹਿਬ ਨੂੰ ਲਿਖਤੀ ਰੂਪ ਵਿੱਚ ਉਹਦੀ ਦੇਤੀ ਤੇ ਇਨਸਾਫ ਦੀ ਮੰਗ ਕਰਦਾ।
ਤੁਹਾਡੇ ਨਾਲ ਕੋਈ ਕੁੱਟਮਾਰ ਵੀ ਕੀਤੀ?
ਇਹ ਹੱਥੋਂ ਪਾਈ ਹੋਈ ਹੈ ਜੀ, ਜਿਹਦੇ ਵਿੱਚ ਮਤਲਬ ਵੀ
ਧੱਕੇ ਧੁੱਕੇ ਵੱਜੇ?
ਧੱਕੇ ਧੁੱਕੇ ਮਾਰੇ ਜੀ।
ਆ ਠੀਕ ਹੈ, ਇਹਨਾਂ ਦਾ ਕੀ ਰੌਲਾ ਕੀ ਸੀ ਆਇਕਾ ਦੇ ਵਿੱਚ? ਕੋਈ ਮਕਾਨ ਮਕੂਨ ਦਾ ਰੌਲਾ ਸੀ?
ਕੋਈ ਮਕਾਨਾਂ ਦਾ ਹੈਗਾ ਜੀ ਉੱਥੇ, ਉਹ ਕੋਈ ਪੇਮੈਂਟਾਂ ਵਗੈਰਾ ਦਾ ਕਹਿ ਰਹੇ ਸੀਗੇ। ਜੋ ਕਿ
ਤੁਹਾਡੇ ਵੱਲੋਂ ਕੋਈ ਪੀਏ ਦਾ ਨੰਬਰ ਵੀ, ਕਿਸੇ ਦੇ ਪੀਏ ਦਾ ਨੰਬਰ?